ਦੋਸਤੋ, ਇਸ ਵੀਡੀਓ ਨੇ ਸੱਚੀ ਦਿਲ ਜਿੱਤ ਲਿਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਨਿੱਕਾ ਬੱਚਾ ਇੱਕ ਕੁੱਤੇ ਦੀ ਸੇਵਾ ਕਰ ਰਿਹਾ, ਜਿਹੜਾ ਕਿ ਬਿਮਾਰ ਲੱਗ ਰਿਹਾ। ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਇਹ ਨਿੱਕਾ ਬੱਚਾ ਬਿਨਾਂ ਕਿਸੇ ਲਾਲਚ ਅਤੇ ਬਿਨਾਂ ਕਿਸੇ ਸਵਾਰਥ ਦੇ ਇਸ ਜਾਨਵਰ ਦੀ ਸੇਵਾ ਕਰ ਰਿਹਾ। ਸੱਚੀ ਬੱਚੇ ਹੀ ਹੁੰਦੇ ਨੇ ਜਿਹੜੇ ਬਿਨਾਂ ਕਿਸੇ ਲਾਲਚ ਦੇ ਦੂਸਰਿਆਂ ਦੀ ਸੇਵਾ ਕਰਦੇ ਨੇ। ਤਾਂ ਸਾਨੂੰ ਇਸ ਨਿੱਕੇ ਜਿਹੇ ਬੱਚੇ ਦੀ ਵੀਡੀਓ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ। ਤਾਂ ਦੋਸਤੋ, ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਦੋਸਤੋ, ਇਸ ਵੀਡੀਓ ਨੇ ਸੱਚੀ ਦਿਲ ਜਿੱਤ ਲਿਆ। ਤੁਸੀਂ ਵੀਡੀਓ ਦੇ ਵਿੱਚ ਇੱਕ ਸਿੰਘ ਦੇਖ ਸਕਦੇ ਹੋ, ਜਿਹੜਾ ਕਿ ਡਾਲੀ ਕਰਕੇ ਵਾਪਸ ਆ ਰਿਹਾ ਹੁੰਦਾ, ਤਾਂ ਰਸਤੇ ਦੇ ਵਿੱਚ ਉਸ ਨੂੰ ਇੱਕ ਜਾਨਵਰ ਦਿਖਦਾ ਜਿਹੜਾ ਕਿ ਭੁੱਖਾ ਲੱਗ ਰਿਹਾ, ਤਾਂ ਇਹ ਡਾਲੀ ਵਾਲਾ ਸਿੰਘ ਉਸ ਨੂੰ ਇੱਕ ਰੋਟੀ ਪਾ ਦਿੰਦਾ। ਇਸ ਵੀਡੀਓ ਤੋਂ ਸਾਨੂੰ ਪਤਾ ਲੱਗਦਾ ਕਿ ਕੁਝ ਬੰਦਿਆਂ ਦੇ ਵਿੱਚ ਤਾਂ ਰੱਬ ਆਪ ਵੱਸਦਾ। ਤਾਂ ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਇਸ ਸਿੰਘ ਦੇ ਲਈ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ। ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਇੱਕ ਕੀੜਾ ਆਪਣੇ ਭੋਜਨ ਦਾ ਹੱਲ ਕਰਕੇ ਲੈ ਕੇ ਜਾ ਰਿਹਾ। ਇਹ ਵੀਡੀਓ ਸੱਚੀ ਦਿਲ ਨੂੰ ਮੋਹ ਲੈਣ ਵਾਲੀ ਵੀਡੀਓ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਇਹ ਜ਼ਰੂਰ ਦੇਖ ਸਕਦੇ ਹੋ ਕਿ ਰੱਬ ਨੂੰ ਸਭ ਦੀ ਫਿਕਰ ਹੈ, ਰੱਬ ਸਭ ਨੂੰ ਰੋਟੀ ਦਿੰਦਾ। ਬਾਕੀ ਕੀ ਕਹਿਣਾ ਚਾਹੋਗੇ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਣਾ।